Punjab ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਅਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹ ਕਲੀਨਿਕ ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਅਤੇ ਸੰਤਾਲੀ ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
ਦੋ ਸਾਲ ਦੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬ- ਬਹੁਤ ਵਧੀਆ ਹੈ।
ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਸਾਡਾ ਜਿਹੜਾ ਪ੍ਰਸ਼ਾਸਨ ਹੈ ਜੀ ਸਾਰਾ, ਇਹ ਪੂਰਾ ਐਕਟਿਵ ਹੈ ਜੀ, ਔਰ ਜਿਹੜੇ ਜਿੱਥੇ ਜਿੱਥੇ ਵੀ ਹੜ੍ਹ ਆਏ ਹੋਏ ਆ, ਪੂਰੇ ਜਿਹੜੀ ਜਿਹੜੇ ਹਾਲਾਤ ਹੈਗੇ ਆ, ਉਹ ਸਰਵਿਸ ਸਾਰੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਔਖੀ ਘੜੀ ਹੈ, ਖਾਸ ਕਰਕੇ ਤੁਹਾਡਾ ਜਿਹੜਾ ਸੁਲਤਾਨਪੁਰ ਲੋਧੀ 'ਚ ਬੋਪਰ ਜਿਹੜਾ ਆਈਲੈਂਡ ਆ, ਉਹਦੇ ਸੋਲਾਂ ਕੁ ਪਿੰਡ ਹੈਗੇ ਆ ਔਰ ਦੋ ਜਾਂ ਤਿੰਨ ਪਿੰਡ ਜਿਹੜੇ ਹੈਗੇ ਆ, ਉਹ ਤੁਹਾਡੇ ਭੁਲੱਥ ਦੇ ਵਿੱਚ ਹੈਗੇ ਆ। ਸੋ ਇਹਨਾਂ ਪਿੰਡਾਂ ਦੇ ਵਿੱਚ ਵੈਸੇ ਏਰੀਆ ਬਹੁਤ ਵੱਡਾ ਜਿਹੜਾ ਮਤਲਬ ਵੈਸੇ ਪਾਣੀ 'ਚ ਡੁੱਬਿਆ ਹੋਇਆ, ਔਰ ਜ਼ਿਆਦਾ ਪ੍ਰੋਬਲਮ ਜਿਹੜੀ ਹੈ, ਜਿਹੜਾ ਪੌਂਗ ਡੈਮ ਤੋਂ ਪਾਣੀ ਆ ਰਿਹਾ, ਉਹਦੇ ਕਰਕੇ ਇਸ ਵੇਲੇ ਜਿਹੜੀ ਇਮੀਡੀਏਟ ਜਿਹੜੀ ਪ੍ਰੋਬਲਮ ਹੈ। ਲੋਕਾਂ ਦੇ ਵਾਸਤੇ ਮੁਸ਼ਕਲ ਦੀ ਘੜੀ ਹੈ ਜੀ, ਅਸੀਂ ਸਾਰੇ ਉਹਨਾਂ ਦੇ ਨਾਲ ਖੜ੍ਹੇ ਹਾਂ। ਮੇਰੇ ਬਹੁਤ ਸਾਰੇ ਜਿਹੜੇ ਸਾਥੀ ਆ, ਕੈਬਨਿਟ ਦੇ ਸਹਿਯੋਗੀ ਆ, ਉਹ ਬਾਕੀ ਦਾ ਜਿਹੜਾ ਉਹਦਾ ਆਸਪੈਕਟ ਹੈ ਵੀ ਲੋਕਾਂ ਨੂੰ ਕੋਈ ਰੈਸਕਿਊ ਦੀ ਲੋੜ ਹੈ, ਕਿਤੇ ਕੋਈ ਰਿਲੀਫ ਪਹੁੰਚਾਉਣ ਦੀ ਮਟੀਰੀਅਲ ਦੀ ਲੋੜ ਹੈ। ਤੇ ਮੇਰਾ ਜਿਹੜਾ ਸਪੈਸੀਫਿਕ ਕੰਮ ਹੈ ਕਿ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮਿਲ ਕੇ ਇਹਨਾਂ ਨੂੰ ਕੋਈ ਦਿੱਕਤ ਨਾ ਹੋਵੇ, ਇਹਨਾਂ ਦੀਆਂ ਸਾਰੀਆਂ ਸਪਲਾਈਜ਼ ਸਾਰੇ ਜਿਹੜੇ ਮੈਂ ਸਾਰੇ ਪਹਿਲਾਂ ਵਾਰਡ ਆਪਣੀਆਂ ਅੱਖਾਂ ਨਾਲ ਦੇਖਣਾ ਚਾਹੁੰਦਾ ਸੀ। ਤੇ ਡੈਂਗੀ ਵਾਲਾ ਵਾਰਡ ਵੀ ਤਿਆਰ ਹੈ ਜੇ ਕੋਈ ਪੇਸ਼ੈਂਟ ਆਵੇ। ਤੇ ਅਸੀਂ ਜਿਹੜਾ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ ਕੀਤੀ, ਉਹਦਾ ਸਾਡੇ ਰਿਜ਼ਲਟਸ ਬਹੁਤ ਅੱਛੇ ਆ ਰਹੇ ਵੀ ਇੱਕ ਡੇਂਗੂ ਦੀ ਇੱਕ ਵੀ ਮੌਤ ਨਹੀਂ ਹੋਈ ਅਜੇ ਤੱਕ, ਟੱਚਵੁੱਡ।
ਤੇ ਹੁਣ ਜਦੋਂ ਹੜ੍ਹ ਵੀ ਆਉਂਦੇ ਆ, ਉਹਦੇ ਵਿੱਚ ਵੀ ਜਿਹੜੇ ਕੌਂਸੀਕੁਐਂਸਸ ਹੁੰਦੇ ਆ, ਉਹਦੇ ਨਾਲ ਇੱਕ ਫਸਲ ਦਾ ਨੁਕਸਾਨ ਹੋ ਗਿਆ ਜਾਂ ਕੋਈ ਹੋਰ ਦੂਜਾ ਜਾਨੀ ਨੁਕਸਾਨ ਤੋਂ ਬਚਣਾ ਚਾਹੀਦਾ। ਲੇਕਿਨ ਜਿਹੜਾ ਸਭ ਤੋਂ ਵੱਡਾ ਖਤਰਾ ਹੁੰਦਾ ਸਿਹਤ ਪੁਆਇੰਟ ਤੋਂ ਵੀ ਜਦੋਂ ਉਹਦੇ ਨਾਲ ਪਾਣੀ ਰਿਸੀਡ ਕਰਦੇ ਆ, ਫਿਰ ਉਹਦੇ ਨਾਲ ਜਿਹੜੀਆਂ ਵਾਟਰ ਬੋਰਨ, ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਜਿਹਦੇ 'ਚ ਮੁੱਖ ਤੌਰ 'ਤੇ ਉੱਤੇ ਜਿਹੜੀਆਂ ਡਾਇਰੀਆ, ਪੇਟ ਦੀਆਂ ਬਿਮਾਰੀਆਂ ਜਾਂ ਕੋਈ ਹੋਰ ਹੈਪੇਟਾਈਟਸ, ਜਿਹੜੀਆਂ ਪੇਟ ਦੀਆਂ ਬਿਮਾਰੀਆਂ ਹੁੰਦੀਆਂ, ਕੋਲਰਾ, ਉਹਨਾਂ ਦੇ ਫੈਲਣ ਦਾ ਖਤਰਾ ਹੁੰਦਾ। ਇਸੇ ਤਰ੍ਹਾਂ ਮੱਖੀਆਂ ਮੱਛਰ ਵੱਧ ਜਾਂਦੇ ਆ, ਸਨੇਕ ਬਾਈਟ ਦਾ ਖਤਰਾ ਹੁੰਦਾ, ਡੈਂਗੀ, ਚਿਕਨਗੁਨੀਆ ਦਾ ਖਤਰਾ ਹੁੰਦਾ। ਉਹ ਸਾਰੀਆਂ ਅਸੀਂ ਪ੍ਰੀਕਾਸ਼ਨ ਲੈ ਰਹੇ ਹਾਂ। ਜਿਹੜਾ ਸਾਡਾ ਬਾਉਪੁਰ ਦੇ ਵਿੱਚ ਵੀ ਅਸੀਂ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਆ, ਉਹਨਾਂ ਦੇ ਕੋਲੇ ਅਸੀਂ ਜਿਹੜਾ ਓ ਆਰ ਐਸ ਤੇ ਕਲੋਰੀਨ ਦੀਆਂ ਗੋਲੀਆਂ ਦੇ ਦਿੱਤੀਆਂ ਉਹਨਾਂ ਨੂੰ। ਡੀ ਸੀ ਸਾਹਿਬ ਨੇ ਮੈਨੂੰ ਦੱਸਿਆ ਕਿ ਉਹਨਾਂ ਨੂੰ ਬੋਟਲਡ ਵਾਟਰ ਤੱਕ ਵੀ ਅਸੀਂ ਸਪਲਾਈ ਕਰ ਰਹੇ ਹਾਂ ਕਿ ਪਾਣੀ ਜਿਹੜਾ ਪੀਣਾ ਉਹ ਬੋਤਲ ਚੋਂ ਪੀਓ ਤਾਂ ਕਿ ਲੋਕ ਬਿਮਾਰ ਨਾ ਹੋਣ, ਕਿਉਂਕਿ ਜਦੋਂ ਲੋਕ ਬਿਮਾਰ ਹੁੰਦੇ ਆ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਕਸ਼ਟ ਵੀ ਹੁੰਦਾ। ਚਲੋ ਇਲਾਜ ਤਾਂ ਅਸੀਂ ਫ੍ਰੀ ਕਰਦੇ ਹਾਂ, ਬਟ ਕਈ ਵਾਰੀ ਜਾਨੀ ਨੁਕਸਾਨ ਵੀ ਹੋ ਜਾਂਦਾ।
ਡਾਕਟਰ ਸਾਹਿਬ, ਤੁਸੀਂ ਇਹ ਗੱਲ ਹੁਣੇ ਕੀਤੀ ਹੈ ਕਿ ਬਿਮਾਰੀਆਂ ਦੀ ਜਿਹੜੀਆਂ ਜਾਂ ਸਫਾਈ ਤੋਂ ਜਾਂ ਗੰਦਗੀ ਤੋਂ ਪੈਂਦੀਆਂ ਨੇ, ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦੇ, ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਸੌ ਮੀਟਰ ਦੇ ਉੱਪਰ ਬਹੁਤ ਵੱਡਾ ਢੇਰ ਲੱਗਾ ਹੋਇਆ ਹੈ। ਇਹ ਤਸਵੀਰਾਂ ਹੀ ਤੁਹਾਨੂੰ ਦਿਖਾ ਦਈਏ, ਆਹ ਸਵਾ ਸੱਤ ਵਜੇ ਦੀ ਤਸਵੀਰ ਹੈ
ਸਿਵਲ
ਸਿਵਲ ਹਸਪੀਟਲ ਦੇ ਅੰਦਰ।
ਜੀ, Civil Hospital ਦੇ ਅੰਦਰ ਹੀ।
ਇਹ ਮੈਂ ਹੁਣੇ ਜਿਹੜਾ ਤੁਹਾਡਾ ਪਹਿਲਾਂ ਟੀਵੀ ਤੇ ਚੱਲ ਰਿਹਾ ਸੀਗਾ, ਮੈਂ ਦੇਖ ਕੇ ਆਇਆ ਜੀ, ਇਹ ਮੇਰੇ ਏਜੰਡੇ ਤੇ ਆ, ਮੈਂ ਆਲਰੇਡੀ ਡਾਇਰੈਕਸ਼ਨ ਦੇ ਦਿੱਤੀਆਂ ਇਹਦੀਆਂ।
ਜੀ ਜੀ ਜੀ
ਇਹ ਕੱਲ੍ਹ ਤੋਂ ਸਾਰਾ, ਕਿਉਂਕਿ ਸਾਡਾ ਜਿਹੜਾ ਹਸਪੀਟਲ ਵੇਸਟ ਜਿਹਨੂੰ ਅਸੀਂ ਕਹਿੰਦੇ ਆ, ਉਹ ਜਿਹੜਾ ਹੈਜ਼ਰਡ ਵੇਸਟ ਹੁੰਦਾ, ਜਿਹਦੇ ਸਰਿੰਜਸ, ਹੋਰ ਜਿਹੜਾ ਕੋਈ ਪ੍ਰੈਗਨੈਂਸੀ ਹੋਈ ਆ, ਕੋਈ ਉਹਦੇ ਸਾਰਾ ਜਿੰਨਾ ਵੀ ਉਹਦੇ ਨਾਲ ਰਿਲੇਟਡ ਸਮਾਨ ਹੁੰਦਾ, ਜਾਂ ਕੋਈ ਸਰਜਰੀ ਹੋਈ ਆ ਉਹਦੇ ਨਾਲ ਰਿਲੇਟਡ ਸਮਾਨ ਹੁੰਦਾ, ਜਿਹਦੇ ਵਿੱਚ ਇਨਫੈਕਸ਼ਨ ਦਾ ਦੂਜਾ ਰਿਸਕ ਹੁੰਦਾ, ਉਹ ਸਾਡਾ ਸਾਰਾ ਪੰਜਾਬ ਦਾ ਕੰਟਰੈਕਟ ਹੈ, ਉਹ ਰੈਗੂਲਰਲੀ ਲਿਫਟ ਕਰ ਰਹੇ ਆ। ਇਹਦੇ ਵਾਸਤੇ ਥੋੜ੍ਹਾ ਜਿਹਾ ਸਟਾਫ ਜਦੋਂ ਹੁੰਦਾ ਵੀ ਕਿ ਇੱਕ ਐਮਰਜੈਂਸੀ ਨਾਲ ਡੀਲ ਕਰ ਰਹੇ ਆ ਤੇ ਥੋੜ੍ਹਾ ਜਿਹਾ ਕਈ ਵਾਰੀ ਉੱਧਰ ਧਿਆਨ ਚਲਾ ਜਾਂਦਾ ਹੈਗਾ। ਇਹਦੇ 'ਤੇ ਤੁਸੀਂ ਧਿਆਨ ਲਿਆਂਦਾ, ਇਹ ਵੀ ਕਰਾਂਗੇ ਅਸੀਂ ਜੀ।
ਡਾਕਟਰ ਸਾਹਿਬ, ਸਟਾਫ ਦੀ ਤੁਸੀਂ ਗੱਲ ਕੀਤੀ ਹੈ, ਪਲੰਬਰ ਨਹੀਂ ਹੈ, ਸੀਵਰਮੈਨ ਨਹੀਂ ਹੈ, ਸਾਰੀਆਂ ਸੁਵਿਧਾਵਾਂ।
ਨਹੀਂ, ਅਸੀਂ ਨਾ ਇਹ ਜਿਹੜੀਆਂ ਸਾਰੀਆਂ ਦਿੱਕਤਾਂ ਆਉਂਦੀਆਂ ਸੀ, ਇਹਦੇ ਕਰਕੇ ਅਸੀਂ ਇੱਕ ਤਾਂ ਜਿਹੜੇ ਤੁਹਾਡੇ ਡੀ ਐਮ ਸੀ ਹੈਗੇ ਆ, ਇੱਕ ਅਸੀਂ ਫੈਸਿਲਿਟੀ ਮੈਨੇਜਰ ਦੇ ਰਹੇ ਹਾਂ। ਉਹ ਫੈਸਿਲਿਟੀ ਮੈਨੇਜਰ ਇਹ ਸਾਰੇ ਕੰਮ ਦੇਖੇਗਾ। ਇਹ ਸਾਰੇ ਜਿਹੜੇ ਬੰਦੇ ਆ, ਇਹ ਹੁਣ ਅਸੀਂ ਰਿਕਰੂਟ ਕਰ ਰਹੇ ਹਾਂ, we are in the process. ਜਦੋਂ ਤੁਹਾਡੇ ਪਿੱਛੇ ਦਿੱਕਤ ਆਈ ਸੀ ਜਲੰਧਰ ਦੇ ਵਿੱਚ, ਉਸ ਤੋਂ ਬਾਅਦ ਮੈਂ ਸਾਰੀ ਇਹਨਾਂ ਦੀ ਮੀਟਿੰਗ ਕਰਕੇ ਸਿਵਲ ਸਰਜਨ ਦੀ, ਇਹ ਸਾਰੀ ਪ੍ਰੋਸੈਸ ਔਨ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਿਕਿਉਰਿਟੀ ਦੇ ਪੁਆਇੰਟ ਤੋਂ ਵੀ, ਵੈਸੇ ਪੰਜਾਬ ਦੇ ਵਿੱਚ ਟੱਚਵੁੱਡ ਅਜੇ ਤੱਕ ਕੋਈ ਡਾਕਟਰਾਂ 'ਤੇ ਹਮਲਾ ਹੋਣ ਦੀ ਕੋਈ ਕਦੇ ਖਬਰ ਨਹੀਂ ਹੋਈ। ਦੋ ਪਾਰਟੀਆਂ ਆਪਸ ਵਿੱਚ ਲੜੀਆਂ, ਪੰਜ ਜਗ੍ਹਾ 'ਤੇ ਲੜੀਆਂ, ਉਹਨਾਂ 'ਤੇ ਵੀ ਪਰਚਾ ਹੋ ਗਿਆ। ਹਸਪਤਾਲ ਦੇ ਵਿੱਚ ਕਿਸੇ ਕਿਸਮ ਦੀ ਵਾਇਲੈਂਸ ਟੋਲਰੇਟ ਨਹੀਂ ਕੀਤੀ ਜਾਏਗੀ। ਇਹ ਅਸੀਂ ਇੱਧਰ ਵੀ ਜਿਹੜਾ ਤੁਸੀਂ ਸਾਫ਼ ਸਫਾਈ ਆ, ਦੂਜੇ ਜਿਹੜੇ ਇਸ਼ੂਆਂ ਦੇ ਵੱਲ ਹੋਰ ਅਸੀਂ ਧਿਆਨ ਦੇਵਾਂਗੇ, ਲੇਕਿਨ ਜਿਹੜਾ ਇਮੀਡੀਏਟ ਆ ਸਾਡਾ ਉਹ ਇਸ ਵੇਲੇ ਸਾਰਾ ਧਿਆਨ ਸਾਡਾ ਜਿਹੜਾ ਫਲੱਡ ਦੇ ਕਰਕੇ ਰਿਲੇਟਡ ਜਿਹੜਾ ਹੈਗਾ, ਉਹ vector borne, water borne diseases 'ਤੇ, ਮੱਖੀਆਂ ਮੱਛਰਾਂ ਨਾਲ ਔਰ ਜਿਹੜੀਆਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਸਕਿਨ ਡਿਜ਼ੀਜ਼ਸ ਹੈ, ਪੇਟ ਦੀਆਂ ਬਿਮਾਰੀਆਂ, ਤੇ ਉਹਦੇ ਵਾਸਤੇ ਅਸੀਂ ਫੋਗਿੰਗ ਵੀ ਕਰ ਰਹੇ ਹਾਂ। ਡੀਸੀ ਸਾਹਿਬ ਲਗਾਤਾਰ ਇਹਨਾਂ ਨੂੰ ਹੋਰ, ਮੈਂ ਉਹਨਾਂ ਨੂੰ ਪੁੱਛਿਆ ਸੀ ਜੋ ਵੀ ਚਾਹੀਦਾ ਇਹਨਾਂ ਨੂੰ, ਜਿਹੜੇ ਜਿਹੜਾ ਸਮਾਨ ਹੈ, ਅਸੀਂ ਤਿੰਨ ਸੌ ਤੋਂ ਵੱਧ ਕਿਸਮ ਦੀਆਂ ਦਵਾਈਆਂ ਇਹਨਾਂ ਦੇ ਕੋਲ ਹੈ, ਫੰਡਸ ਇਹਨਾਂ ਨੂੰ ਦਿੱਤੇ ਹੋਏ ਆ। ਸੋ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਔਰ ਮੇਰੇ ਜਿੰਨੇ ਦੂਜੇ ਕੁਲੀਗਸ ਆ ਔਰ ਮੈਂ ਜਿੰਨੇ ਹੋਰ ਆਪਣੇ ਕੋਈ ਮਹਾਂਪੁਰਸ਼ ਹੈ, ਐਨ ਜੀ ਓਜ਼ ਆ, ਜਿਹਨਾਂ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਜੀ ਤੁਹਾਡੀਆਂ ਜਿਹੜੀਆਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਔਰ ਜਿਹੜਾ ਸਾਰੇ ਜਿਹੜੇ ਮਹਿਕਮੇ ਆ, ਉਹ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੇ ਆ ਔਰ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਉਣ ਲੱਗੀ।
ਸਰ, ਆਕਸੀਜਨ ਪਲਾਂਟ ਨੂੰ ਲੈ ਕੇ ਪੀਐਲਆਈ
ਸਰ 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 ਇੱਕ ਫਲੱਡ ਦੇ ਏਰੀਆ ਦੀ ਗੱਲ ਕਰੀਏ, ਉੱਥੇ ਰਾਤ ਵੇਲੇ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਲੋਕਾਂ ਨੂੰ,
ਤੇ ਐਂਬੂਲੈਂਸ ਐਂਬੂਲੈਂਸ ਚੌਵੀ ਸੱਤ ਰਹਿੰਦੀ ਆ ਉੱਥੇ।
ਐਂਬੂਲੈਂਸ ਵਗੈਰਾ ਦੀ ਵਗੈਰਾ। ਤੇ
ਜਿਹੜਾ ਮੈਂ ਦੱਸਦਾ ਮੈਂ ਦੱਸਦਾ ਜੀ ਇੱਕ ਕ- ਜਿਹੜਾ ਤੁਹਾਡਾ ਜਿਹੜੀ ਉੱਥੇ ਐਂਬੂਲੈਂਸ ਰਹਿੰਦੀ ਆ, ਤੇ ਅਸੀਂ ਜਿਹੜੀਆਂ ਉੱਥੇ ਪ੍ਰੈਗਨੈਂਟ ਲੇਡੀਜ਼ ਹੈ, ਉਹਨਾਂ ਸਾਰਿਆਂ ਦਾ ਸੈਂਸਸ ਕਰਕੇ ਜਿਹਦੀ ਕੋਈ ਹਫਤਾ ਦਸ ਦਿਨ ਰਹਿੰਦੀ ਆ, ਅਸੀਂ ਉਹਨਾਂ ਨੂੰ ਸਾਡੇ ਵੱਲੋਂ ਸਟੈਂਡਿੰਗ ਆਫਰ ਹੈ ਕਿ ਤੁਸੀਂ ਆ ਜਾਓ ਹਸਪਤਾਲ 'ਚ, ਅਸੀਂ ਤੁਹਾਨੂੰ ਇੱਥੇ ਰੱਖਾਂਗੇ, ਰੋਟੀ ਪਾਣੀ ਵੀ ਖਵਾਵਾਂਗੇ, ਸਾਰਾ ਕੁਝ ਕਰਾਂਗੇ ਤੇ ਤੁਸੀਂ ਡਿਲੀਵਰੀ ਤੋਂ ਬਾਅਦ ਚਲੇ ਜਾਣਾ। ਇਹ ਪ੍ਰੋਬਲਮ ਸਭ ਤੋਂ ਪਹਿਲਾਂ ਆਈ ਸੀ ਆਪਣੇ ਗੁਰਦਾਸਪੁਰ ਦੇ ਵਿੱਚ। ਉੱਥੇ ਸੱਤ ਪਿੰਡ ਸੀ, ਉੱਝ ਪਾਰ ਜਾਂ ਉਸ ਪਾਰ ਕਹਿੰਦੇ ਸੀ ਉਹਨਾਂ ਨੂੰ। ਉੱਥੇ ਅੱਠ ਪ੍ਰੈਗਨੈਂਟ ਲੇਡੀ ਸੀਗੀਆਂ। ਮੈਂ ਉਹਨਾਂ ਵਾਸਤੇ ਇੱਕ ਬੋਟ ਐਂਬੂਲੈਂਸ, ਇੱਥੇ ਵੀ ਅਸੀਂ ਬੋਟ ਐਂਬੂਲੈਂਸ ਦਾ ਜਿਹੜਾ ਕਨਸੈਪਟ ਹੈ, ਅਸੀਂ ਇੱਕ ਬੋਟ ਐਂਬੂਲੈਂਸ ਵੀ ਕੀਤੀ ਹੈ। ਬਟ ਕਿਉਂਕਿ ਰਾਤ ਨੂੰ ਅ, ਜਿਹੜਾ ਬੋਟ ਦੇ ਵਿੱਚ ਵੀ ਰਿਸਕੀ ਹੋਏਗਾ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਹਾਂ ਵੀ ਜਿਹਦੇ ਵੀ ਕੋਈ ਤਕਲੀਫ ਹੈਗੀ ਆ, ਉਹ ਸਾਡਾ ਦਿਨੇ ਬੋਟ ਐਂਬੂਲੈਂਸ ਅਵੇਲੇਬਲ ਹੈ, ਉਸ ਤੋਂ ਅੱਗੇ ਸਾਡੀ ਐਂਬੂਲੈਂਸ ਅਵੇਲੇਬਲ ਹੈ, ਉਹਨਾਂ ਨੂੰ ਹਸਪੀਟਲ ਲੈ ਕੇ ਆਏਗੀ। ਸਾਰਾ ਕੁਛ ਉਹਨਾਂ ਵਾਸਤੇ, ਇਲਾਜ ਸਾਰਾ ਫ੍ਰੀ ਹੈ ਉਹਨਾਂ ਵਾਸਤੇ। ਸੋ ਉਹਨਾਂ ਨੂੰ ਸਾਰਿਆਂ ਨੂੰ ਆਪਾਂ ਸਾਰੇ ਜਣੇ ਇੱਕ ਦੂਜੇ ਦੀ ਮਦਦ ਕਰੀਏ।
ਡਾਕਟਰ ਸਾਹਿਬ, ਪੀਐਲਆਈ ਫਾਈਲ ਹੋ ਗਈ ਹੈ ਆਕਸੀਜਨ ਪਲਾਂਟ ਨੂੰ ਲੈ ਕੇ, ਵਰਕਿੰਗ ਚ ਨਹੀਂ ਹੈ ਬੜੀ ਦੇਰ ਤੋਂ, ਬੜੇ ਪੈਸੇ ਇਨਵੈਸਟ ਹੋਏ ਸਰਕਾਰ ਦੇ।
ਦੇਖੋ, ਮੈਂ ਇੱਕ ਨਾ ਥੋੜ੍ਹਾ ਜਿਹਾ ਮੀਡੀਆ ਨੂੰ ਬੇਨਤੀ ਕਰਦਾ ਜੀ, ਉਹਦੇ 'ਚ ਜਿਹੜੀ ਉਹ ਮਤਲਬ ਖਬਰ ਵੀ ਚੱਲ ਰਹੀ ਸੀ ਜਾਂ ਉੱਥੇ ਜੋ ਕਨਵੇ ਹੋਇਆ, ਉਹ ਠੀਕ ਹੈ ਵੀ ਸਾਡੇ ਡਾਕਟਰ ਜਿਹੜੇ ਹੁੰਦੇ ਮਰੀਜ਼ਾਂ ਦਾ ਇਲਾਜ ਬਹੁਤ ਵਧੀਆ ਕਰਦੇ ਆ, ਬਟ ਉਹ ਮੀਡੀਆ ਨੂੰ ਜਦੋਂ ਥੋੜ੍ਹਾ ਜਿਹਾ ਕੋਈ ਜਿਹੜਾ ਸਵਾਲ ਕੋਈ ਇਸ ਤਰ੍ਹਾਂ ਦਾ ਪੁੱਛਿਆ, ਜਿਹੜਾ ਮੈਨੀਫੋਲਡ ਸਿਸਟਮ ਲੱਗਿਆ ਹੋਇਆ ਇੱਥੇ ਜੀ, ਇਹ this is the most reliable system. ਉਹਦੇ 'ਚ ਚੇਂਜ ਓਵਰ ਸਵਿਚ ਵੀ ਆ, ਸਾਰਾ ਕੁਛ ਹੈ ਉਹਦੇ 'ਚ। ਜਿਹੜਾ ਆਕਸੀਜਨ ਪਲਾਂਟ ਹੈ, ਉਹ ਅਹ, ਜਿਹੜਾ ਇਹਨਾਂ ਕੋਲ ਹੈਗਾ ਜੀ ਇੱਥੇ, ਉਹਦੇ 'ਚ ਇਹ ਹੈ ਵੀ oxygen plant is like a generator. ਤੁਸੀਂ ਹੁਣ ਜੇ ਤੁਹਾਡੇ ਦਸ ਬੱਲਬ ਲੱਗੇ ਹੋਏ ਆ, ਛੇ ਪੱਖੇ ਲੱਗੇ ਹੋਏ ਆ, ਤੇ ਤੁਹਾਡਾ ਜਿਹੜਾ ਏਸੀ ਚੱਲਣਾ ਨਹੀਂ। ਜਿਵੇਂ ਆਕਸੀਜਨ ਦੀ ਡਿਮਾਂਡ ਜਿੱਥੇ ਤੁਹਾਡਾ ਆਈਸੀਯੂ ਜਦੋਂ ਬਣੇਗਾ, ਜਿੱਥੇ ਚੌਵੀ ਘੰਟੇ ਆਕਸੀਜਨ ਦੀ ਡਿਮਾਂਡ ਨਹੀਂ ਹੈ, ਜਦੋਂ ਦਾ ਆਪਰੇਸ਼ਨ ਹੋਏਗਾ, ਉਹਦੇ ਵਾਸਤੇ ਕੋਸਟ ਇਫੈਕਟਿਵ ਵੀ ਇਹ ਆ। ਇਹਦੀ ਕੋਸਟ ਸਾਨੂੰ ਪੈਂਦੀ ਹੈ ਜੀ ਅੱਠ ਕੁ ਰੁਪਈਏ ਜਾਂ ਉਹਦੀ ਸਾਨੂੰ ਕੋਸਟ ਪੈਂਦੀ ਹੈ। ਜਿਹੜਾ ਜੇ ਇੱਥੇ ਚਲਾਵਾਂਗੇ, ਸਾਨੂੰ ਉਹਦੀ ਚਾਲੀ ਰੁਪਏ ਕੋਸਟ ਪੈਂਦੀ ਹੈ ਜੀ ਉਹਦੀ, ਮਤਲਬ ਸਾਨੂੰ ਉਹ ਬਹੁਤ ਮਹਿੰਗਾ ਪੈਂਦਾ, ਉਹ ਪਿਓਰ ਨਹੀਂ ਹੈ। ਜਿਹੜੀ ਇਹ ਸਿਲੰਡਰ ਵਾਲੀ ਆਕਸੀਜਨ ਹੈ, ਇਹ ਪਿਓਰੈਸਟ ਹੈ। ਅਸੀਂ ਇਹਦੇ ਤੇ ਸ਼ਿਫਟ ਕਰ ਰਹੇ ਹਾਂ, ਜਿਹੜਾ ਕਿ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ ਹੈ। ਸਾਡਾ ਕੰਟਰੈਕਟ ਹੋ ਗਿਆ, ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਅਸੀਂ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ ਲਾ ਰਹੇ ਹਾਂ। ਉਹਨੂੰ ਅਸੀਂ ਇੱਕ ਵਾਰੀ ਉਹਦਾ ਇੱਕ ਮਤਲਬ ਉਹਦੇ 'ਚ ਮਤਲਬ ਉਹਦਾ ਸਟੋਰ ਹੈ ਬਣਿਆ ਹੋਇਆ, ਟੱਬ ਬਣਿਆ ਹੋਇਆ ਉਹਦੇ 'ਚ ਬਹੁਤ ਵੱਡਾ, ਉਹਦੇ 'ਚੋਂ ਆ ਕੇ ਇੱਕ ਵਾਰੀ ਉਹਨੂੰ ਭਰ ਜਾਣਗੇ, ਉਹ ਚਾਹੇ ਤਿੰਨ ਮਹੀਨੇ ਚੱਲੀ ਚੱਲੇ। ਇਹ ਤਾਂ ਆਕਸੀਜਨ ਪ੍ਰੋਡਿਊਸ ਕਰ ਰਿਹਾ, ਜੇ ਜੇ ਉਹ ਅੱਗੇ ਨਹੀਂ ਯੂਜ਼ ਕਰ ਰਿਹਾ ਤਾਂ ਉਹ ਹਵਾ 'ਚ ਆ ਰਹੀ ਆ। ਸੋ ਇਹ ਇਹਦੇ ਚਾਰ ਸਾਢੇ ਚਾਰ ਲੱਖ ਰੁਪਏ ਦਾ ਰਨਿੰਗ ਕੋਸਟ ਹੈ, ਹਰ ਛੇ ਮਹੀਨੇ ਬਾਅਦ ਸਾਢੇ ਚਾਰ ਪੰਜ ਲੱਖ ਰੁਪਈਆ ਫਿਰ ਇਹਦੀ ਮੇਨਟੇਨੈਂਸ ਕੋਸਟ ਹੈ। ਇਹ ਅ, ਮਤਲਬ ਠੀਕ ਹੈ ਵੀ ਕੋਵਿਡ ਵੇਲੇ ਆਪਣਾ ਇੱਕ ਉਹਦੀ ਉਸ ਵੇਲੇ ਦੀ ਗੱਲ ਹੋਰ ਸੀ, ਉਸ ਵੇਲੇ ਜਸਟੀਫਾਈਡ ਸੀ ਜੋ ਵੀ ਤੁਸੀਂ ਕਰਤਾ, ਜਿਹੋ ਜਿਹੇ ਵੈਂਟੀਲੇਟਰ ਆ ਗਏ, ਜਿਹੋ ਜਿਹੀ ਵੈਕਸੀਨ ਸੀ, ਉਸ ਵੇਲੇ ਉਹਨੂੰ ਵਰਤਣਾ ਸਹੀ ਸੀ। ਮੈਂ ਨਹੀਂ ਉਹਨੂੰ ਗਲਤ ਨਹੀਂ ਕਹਿ ਰਿਹਾ ਉਹਨੂੰ ਮੈਂ।
ਤੇ ਉਸ ਵੇਲੇ ਆਕਸੀਜਨ ਪਲਾਂਟ ਵਰਤਣਾ ਵੀ ਸਹੀ ਸੀ, ਬਟ ਇਸ ਵੇਲੇ ਜਿਹੜਾ ਹੈਗਾ ਇਹਦੇ 'ਚ ਕੋਈ ਵਿਜ਼ਡਮ ਨਹੀਂ ਹੈ। ਇਸ ਵੇਲੇ ਜਿਹੜਾ ਮੈਨੀਫੋਲਡ ਸਿਸਟਮ ਹੈ, ਜਿਹੜਾ ਹਸਪਤਾਲ ਚੌਵੀ ਘੰਟੇ ਸਾਡੇ ਹੁਣ ਕ੍ਰਿਟੀਕਲ ਕੇਅਰ ਯੂਨਿਟ ਬਣ ਰਹੇ ਆ ਜੀ, ਉਹਦੇ 'ਚ ਵੀਹ ਬੈੱਡ ਜਿਹੜੇ ਹੋਣਗੇ ਆਈਸੀਯੂ ਦੇ ਹੋਣਗੇ, ਸਾਰੀ ਇਕਵਿਪਮੈਂਟ ਲੱਗੀ ਹੋਏਗੀ, ਉਦੋਂ ਫਿਰ ਜਸਟੀਫਿਕੇਸ਼ਨ ਹੋਏਗੀ। ਬਟ ਉਹ ਵੀ ਉੱਥੇ ਵੀ ਇਹ ਵਧੀਆ ਸਿਸਟਮ ਨਹੀਂ ਹੈ, ਉਹਦੇ ਵਾਸਤੇ ਵੀ liquid medical oxygen plant
Doctor medical college ਦੀ ਪ੍ਰੋਗਰੈਸ, ਮੈਡੀਕਲ ਕਾਲਜ
Sir, Supreme Court ਨੇ ਇੱਕ ਆਰਡਰ ਦਿੱਤੇ ਆ ਸਟ੍ਰੇ ਡੌਗਸ ਦਿੱਤੇ ਸੁਪਰੀਮ ਕੋਰਟ ਨੇ।
ਮੈਡੀਕਲ ਮੈਡੀਕਲ ਕਾਲਜ ਦੀ ਪ੍ਰੋਗਰੈਸ ਹੁਣ ਇਹ ਹੈ ਕਿ ਅਸੀਂ ਜਿਹੜਾ ਸਾਡਾ ਟ੍ਰਾਂਜੈਕਸ਼ਨ ਐਡਵਾਈਜ਼ਰ ਅਸੀਂ ਕਰ ਰਹੇ ਹਾਂ, ਉਹਦੇ 'ਚ ਅਸੀਂ ਪਹਿਲਾਂ ਪੀਡਬਲਯੂਡੀ ਦੇ ਥਰੂ ਕੀਤਾ ਸੀਗਾ, ਪੰਜ ਵਾਰੀ ਸਾਡਾ ਟੈਂਡਰ ਫੇਲ ਹੋ ਗਿਆ।
ਬੜਾ ਵੱਡਾ।
ਅਸੀਂ ਹੁਣ ਟ੍ਰਾਂਜੈਕਸ਼ਨ ਐਡਵਾਈਜ਼ਰ ਲਗਾ ਕੇ ਖੁਦ ਕਰਾ ਰਹੇ ਹਾਂ। ਸਾਨੂੰ ਉਹਦੇ 'ਚ ਖਰਚਾ ਵੀ ਸਾਡਾ ਘੱਟ ਹੋ ਰਿਹਾ ਤੇ ਅਸੀਂ ਉਹਨੂੰ ਜਿਹੜਾ ਹੈਗਾ ਕਿ ਉਹਨੂੰ ਡਾਇਰੈਕਟਲੀ ਕੰਟਰੋਲ ਕਰਕੇ through our Punjab Health System Corporation ਦੇ ਥਰੂ ਅਸੀਂ ਖੁਦ ਬਿਲਡ ਕਰਾਂਗੇ। ਉਹਨਾਂ ਨੂੰ ਸ਼ੁਰੂ ਹੋ ਜਾਏਗਾ, ਇਸੇ ਸਾਲ 'ਚ ਕੰਮ ਸ਼ੁਰੂ ਹੋ ਜਾਏਗਾ।
ਸਰ ਸੁਪਰੀਮ ਕੋਰਟ ਨੇ ਸਟ੍ਰੇ ਡੌਗਸ ਇੱਕ ਆਰਡਰ ਕੀਤਾ ਹੈਗਾ, ਪੰਜਾਬ ਸਰਕਾਰ ਉਹਨੂੰ ਕਦੋਂ ਤੇ ਕਿੱਦਾਂ ਇੰਪਲੀਮੈਂਟ?
ਇਹਨੂੰ ਨਾ ਜਿਹੜਾ ਉਹਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਆ, ਉਸ ਤੋਂ ਬਾਅਦ ਵੀ ਲੋਕ ਉੱਥੇ ਗਏ ਆ। ਇਹਦੇ 'ਚ ਥੋੜ੍ਹਾ ਜਿਹਾ it's a very complex issue ਜੀ। ਉਹਦੇ 'ਚ ਕੁਛ ਬੰਦੇ ਹੈਗੇ ਆ ਜਿਹੜੇ ਮਤਲਬ ਜਿਹਨੂੰ ਪੇਟਾ ਕਹਿੰਦੇ ਆ, ਪੀਪਲ ਫੋਰ ਐਥੀਕਲ ਟਰੀਟਮੈਂਟ, ਔਰ ਸਾਡੇ ਡਾਕਟਰਸ ਨੂੰ ਵੀ ਉੱਥੋਂ ਉਹਨਾਂ ਦੀਆਂ ਕਾਲਸ ਆ ਰਹੀਆਂ, ਉਹ ਆਪਣਾ ਕੋਰਟਸ ਦੇ ਵਿੱਚ ਤੁਰੇ ਫਿਰਦੇ ਆ। ਇਹਦਾ ਇੱਕ ਅਸੀਂ ਨਾ ਜਿਹੜਾ ਬੈਟਰ ਸੋਲੂਸ਼ਨ ਹੈ ਉਹ ਹੈਗਾ ਵੀ ਇਹਨਾਂ ਦੀ ਸਟਰਲਾਈਜੇਸ਼ਨ ਕਰਕੇ ਉੱਥੇ ਛੱਡਿਆ ਜਾਵੇ ਤੇ ਡੌਗ ਦੇ ਵਿੱਚ ਜਿਹੜੀ ਅਗਰੈਸ਼ ਅਗਰੈਸ਼ਨ ਸਾਰੀ ਖਤਮ ਹੋ ਜਾਂਦੀ ਹੈ ਜਦੋਂ ਨਿਊਟਰ ਕਰ ਦਈਏ ਉਹਨੂੰ ਆਪਾਂ। ਪਲੱਸ ਇਹਦੇ ਨਾਲ ਜਿਹੜਾ ਹੈਗਾ ਜਿਵੇਂ ਹੌਸਪੀਟਲਸ ਦੇ ਵਿੱਚ ਨਹੀਂ ਹੋਣੇ ਚਾਹੀਦੇ, ਐਜੂਕੇਸ਼ਨ ਇੰਸਟੀਟਿਊਸ਼ਨ 'ਚ ਨਹੀਂ ਹੋਣੇ ਚਾਹੀਦੇ, ਔਰ ਜਿਹੜੀਆਂ ਹੱਡਾਂ ਰੋੜੀਆਂ ਹੈਗੀਆਂ ਉਹ ਸੜਕ ਤੋਂ ਦੂਰ ਹੋਣੀਆਂ ਚਾਹੀਦੀਆਂ। ਸੋ ਅਸੀਂ ਇਹ ਮੇਰੇ ਨਾਲ ਡਾਇਰੈਕਟਲੀ ਰਿਲੇਟਡ ਨਹੀਂ, ਅਸੀਂ ਡੌਗ ਬਾਈਟ ਨਾਲ ਅਸੀਂ ਡੀਲ ਕਰਦੇ ਹਾਂ, ਜੇ ਡਾਇਰੀਆ ਹੋ ਜਾਏ ਜਾਂ ਡੈਂਗੀ ਹੋ ਜਾਏ ਉਹਦੇ ਨਾਲ ਅਸੀਂ ਡੀਲ ਕਰਦੇ ਹਾਂ, ਲੇਕਿਨ ਫਿਊਮੀਗੇਸ਼ਨ ਜਿਹੜੇ ਲੋਕਲ ਬਾਡੀਜ਼ ਕਰਦੇ ਆ। ਸੋ ਅਸੀਂ ਇੱਕ ਇਸ ਕਰਕੇ ਡਿਸਟ੍ਰਿਕਟ ਲੈਵਲ 'ਤੇ ਕੋਆਰਡੀਨੇਸ਼ਨ ਤੇ ਸਟੇਟ ਲੈਵਲ 'ਤੇ ਟਾਸਕ ਫੋਰਸ ਬਣਾਇਆ, ਜਿਹਦੇ ਸਾਰੇ ਮਿਨਿਸਟਰਸ ਆ, ਸਾਰੇ ਸੈਕਟਰੀਜ਼ ਆ, ਅਸੀਂ ਆਪਸ ਕੋਆਰਡੀਨੇਟ ਕਰਕੇ ਅਸੀਂ ਜਿਹੜਾ ਹੈਗਾ ਹੁਣ ਵੀ ਅਸੀਂ ਫਲੱਡ ਰਿਲੀਫ ਦੇ ਵਿੱਚ ਮੈਂ ਹਸਪੀਟਲ ਦੇਖ ਰਿਹਾ, ਬੈਕਅਪ ਸਪੋਰਟ ਦੇਖ ਰਿਹਾ, ਐਂਬੂਲੈਂਸ ਸਰਵਿਸਿਜ਼ ਦੇਖ ਰਿਹਾ, ਮੈਡੀਸਨ ਦੀ ਸਪਲਾਈ ਦੇਖ ਰਿਹਾ। ਕੁਛ ਡਾਕਟਰਸ ਹੈ ਜਿਹੜੇ ਸਾਡੇ ਐਮਐਲਏ ਜਿਹੜੇ ਫੋਡਰ ਦੇਖ ਰਹੇ ਆ, ਜਾਂ ਖੇਤੀਬਾੜੀ ਦੇ ਵਿੱਚ ਹੁਣ ਜਦੋਂ ਪਾਣੀ ਰਿਸੀਡ ਕਰੇਗਾ, ਕਿਸਾਨਾਂ ਦੀ ਫਸਲ ਡੁੱਬ ਗਈ ਆ, ਉਹਦਾ ਮਤਲਬ ਉਹ ਕਰਾਉਣਾ ਆਪਣਾ ਜਿਹੜਾ ਸਰਵੇ ਕਰਾਉਣਾ। ਸੋ ਅਸੀਂ ਅਲੱਗ-ਅਲੱਗ ਆਪਣਾ ਆਪਣਾ ਫੀਲਡ ਕਰਦੇ ਹਾਂ। ਇਹਦੇ ਵਿੱਚ ਡੌਗ ਇਹਦੇ ਨਾਲ ਅਸੀਂ ਇੱਕ ਕੰਪਰੀਹੈਂਸਿਵ ਪਾਲਿਸੀ ਬਣਾ ਕੇ ਤੇ ਉਹ ਜਿਹੜਾ ਦੋਨਾਂ ਦੇ ਸਾਰੀਆਂ ਪਾਰਟੀਆਂ ਦੇ ਕੰਸਰਨ ਹੋ ਜਾਣ। ਬਟ ਹਾਂ, ਇੱਕ ਗੱਲ ਜ਼ਰੂਰ ਆ ਕਿ ਰੇਬੀਜ਼ ਕਿਸੇ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹਦਾ ਕੋਈ ਇਲਾਜ ਹੀ ਹੈ ਨਹੀਂ ਗਾ। ਤੇ ਬਾਕੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਅਸੀਂ ਸਾਡੇ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਹੈ, ਦੋ ਸੌ ਹੋਰ ਖੁੱਲ੍ਹ ਰਿਹਾ, ਅਸੀਂ ਉੱਥੇ ਵੀ ਰੇਬੀਜ਼ ਦੀ ਵੈਕਸੀਨ, ਜਦੋਂ ਤੁਹਾਨੂੰ ਬਾਈ ਚਾਂਸ ਡੌਗ ਬਾਈਟ ਹੋਈ ਗਈ ਆ ਤਾਂ ਇਮੀਡੀਏਟਲੀ ਜਾਓ। ਔਰ ਦੋ ਚੀਜ਼ਾਂ, ਇੱਕ ਇੱਕ ਜਿਹੜਾ ਤੁਹਾਡਾ ਸਨੇਕ ਬਾਈਟ ਤੇ ਦੂਜਾ ਡੌਗ ਬਾਈਟ। ਮੈਂ ਪਿੰਡ 'ਚ ਜੰਮਿਆ ਜੀ ਔਰ ਮੇਰੇ ਆਪਣੇ ਵੀ ਤਜਰਬੇ ਆ ਕਿ ਮੈਂ ਖੇਤਾਂ 'ਚ ਗਿਆ ਬੜੀ ਵਾਰੀ। ਜਦੋਂ ਮੈਂ ਗਿਆ ਸੀ ਖੇਤਾਂ ਵਿੱਚ ਜਾ ਰਿਹਾ ਸੀ ਮੈਂ, ਤੇ ਪਹਿਲਾਂ ਤਾਂ ਲੇਡੀਜ਼ ਖੇਤਾਂ 'ਚ ਜੰਗਲ ਪਾਣੀ ਵੀ ਬਾਹਰ ਹੀ ਜਾਂਦੇ ਹੁੰਦੇ ਸੀ, ਟੋਇਲਟਸ ਬਾਅਦ 'ਚ ਆਈਆਂ। ਤੇ ਸਾਡੇ ਹਮੇਸ਼ਾ ਸਾਡੇ ਦੋ ਚੀਜ਼ਾਂ, ਇੱਕ ਟਾਰਚ ਤੇ ਇੱਕ ਡੰਡਾ ਹੱਥ ਦੇ ਵਿੱਚ। ਜੇ ਦੋ ਚੀਜ਼ਾਂ ਹੋਣਗੀਆਂ ਤੁਸੀਂ ਡੌਗ ਬਾਈਟ ਤੋਂ ਵੀ ਬਚੋਗੇ ਔਰ ਤੁਸੀਂ ਸਨੇਕ ਬਾਈਟ ਤੋਂ ਵੀ ਬਚੋਗੇ, ਔਰ ਮੈਂ ਕਹੂੰਗਾ ਜਿਹੜੇ ਮਾੜੇ ਬੰਦੇ ਆ ਉਹਨਾਂ ਤੋਂ ਵੀ ਬਚੋਗੇ।
ਇਹ ਹੁਣ ਥੋੜ੍ਹਾ ਜਿਹਾ ਤੁਹਾਡੇ ਨਾ ਮੈਡੀਕਲ ਕਾਲਜ ਕਰਕੇ ਸਾਰਾ ਕੁਛ ਇਸ ਵੇਲੇ ਜਿਹੜਾ ਇੱਕ ਇੱਕ ਕਿਸਮ ਦਾ ਹੈਗਾ। ਅਸੀਂ ਵੈਸੇ ਤਾਂ ਰੰਗ ਰੋਗਨ ਇੱਥੇ ਕਰਾਇਆ ਹੈਗਾ। ਇਹਦੇ 'ਚ ਕੁਛ ਪੋਰਸ਼ਨ ਡਿਮੋਲਿਸ਼ ਹੋਣੇ ਆ ਜੀ। ਇਹਦੇ 'ਚ ਇੱਕ ਤੁਹਾਡੀ ਸਟੇਟ ਆਫ the art ਨਵੀਂ ਬਿਲਡਿੰਗ ਬਣਨੀ ਹੈ, ਸਾਲ 'ਚ ਕੰਮ ਸ਼ੁਰੂ ਹੋ ਜਾਏਗਾ। So it's a transition period.
ਮੰਤਰੀ ਸਾਹਿਬ, ਤੁਹਾਡੀ ਦੋ ਸਾਲਾਂ ਦੇ ਵਿੱਚ ਚਾਰ ਚੌਥੀ ਵਿਜ਼ਿਟ ਹੈ।
Last question.
ਫਸਟ ਵਿਜ਼ਿਟ ਦੇ ਵਿੱਚ ਤੁਸੀਂ ਸਟਾਫ ਦੀ ਸ਼ਾਰਟੇਜ ਨੂੰ ਫੁੱਲਫਿਲ ਕਰਨ ਦੀ ਵਾਅਦਾ ਕੀਤਾ ਸੀ, ਕੰਟੀਨਿਊ ਅਜੇ ਤੱਕ ਕੁਝ ਨਹੀਂ ਹੋ ਰਿਹਾ। ਸਟਾਫ ਦੀ ਸ਼ਾਰਟੇਜ ਕਿੱਦਾਂ ਚੱਲੇਗਾ?
ਦੇਖੋ, ਮੇਰਾ ਖਿਆਲ ਤੁਸੀਂ ਥੋੜ੍ਹਾ ਜਿਹਾ ਮਤਲਬ ਨਾ ਜੀ ਅਨਕਾਈਂਡ ਵਾਲਾ ਜਿਹੜਾ ਮੀਡੀਆ ਦਾ ਹੁੰਦਾ। ਅਸੀਂ ਹੁਣ ਇੱਕ ਹਜ਼ਾਰ ਡਾਕਟਰ ਭਰਤੀ ਕੀਤੇ, ਇਸ ਮਹੀਨੇ ਜੁਆਇਨ ਕਰ ਜਾਣਗੇ। ਚਾਰ ਸੌ ਪਹਿਲਾਂ ਅਸੀਂ ਮੈਡੀਕਲ ਅਫਸਰ ਭਰਤੀ ਕੀਤੇ ਸੀ, ਢਾਈ ਸੌ ਸਾਡੇ ਜਿਹੜੇ ਸਪੈਸ਼ਲਿਸਟ ਸੀਗੇ, ਹਰ ਸਾਲ ਪੀਜੀ ਕਰਕੇ ਜਾਂਦੇ ਸੀਗੇ। ਤੁਸੀਂ ਵੀ ਇੱਥੇ ਸੀ, ਪਿਛਲੀਆਂ ਸਰਕਾਰਾਂ ਵੀ ਇੱਥੇ ਸੀ, ਕਿਸੇ ਨੇ ਨਹੀਂ ਇਹ ਸੋਚਿਆ ਵੀ ਬੌਂਡ ਭਰਦੇ ਆ ਵੀਹ ਲੱਖ ਰੁਪਏ ਦਾ, ਦੋ ਲੱਖ ਦੋ ਸਾਲ ਉਹਨਾਂ ਨੇ ਸਰਵਿਸ ਕਰਨੀ ਆ ਜਾਂ ਇੱਕ ਸਾਲ ਸਰਵਿਸ ਕਰਨੀ ਆ। ਜੇ ਇੱਕ ਸਾਲ ਵਾਲਿਆਂ ਨੇ ਦਸ ਲੱਖ, ਦੋ ਸਾਲ ਵਾਲਿਆਂ ਨੇ ਜਿਹੜਾ ਹੈਗਾ ਉਹ ਵੀਹ ਲੱਖ ਰੁਪਏ ਦਾ ਬੌਂਡ ਹੈ ਉਹਨਾਂ ਦਾ। ਤੇ ਇਸ ਵਾਰੀ ਤੁਹਾਨੂੰ ਬੜੀ ਜਾਣ ਕੇ ਖੁਸ਼ੀ ਹੋਏਗੀ ਕਿ ਸੌ ਸਵਾ ਸੌ ਡਾਕਟਰ ਜੁਆਇਨ ਕਰ ਗਏ, ਬਾਕੀ ਦੇ ਪੈਸੇ ਦੇ ਰਹੇ ਆ, ਸਾਡੇ ਕੋਲੇ ਰੈਵਨਿਊ ਆ ਰਿਹਾ, ਉਹ ਵੀ ਜੁਆਇਨ ਕਰ ਗਏ ਆ। ਜਿਹੜੇ ਤੁਹਾਡੇ ਅਠਵੰਜਾ ਤੋਂ ਬਾਅਦ ਸੀ ਜਿਹੜੇ ਡਾਕਟਰ, ਜਿੱਥੇ ਸਾਨੂੰ ਲੋੜ ਹੈ, ਸਪੈਸ਼ਲਿਸਟ ਦੀ ਕਮੀ ਹੈ, ਉਹਨਾਂ ਨੂੰ ਅਸੀਂ ਭਰਤੀ ਕਰ ਰਹੇ ਹਾਂ। ਉਹ ਵੀ ਪੰਜਾਹ ਕੁ ਬੰਦੇ ਜਿਹੜੇ ਹੈਗੇ ਉਹ ਵੀ ਜੁਆਇਨ ਕਰ ਗਏ ਆ ਤੇ ਅਸੀਂ ਸੌ ਡੇਢ ਸੌ ਜਿਹੜੇ ਹੈਗੇ ਡਾਇਰੈਕਟ ਰਿਕਰੂਟਮੈਂਟ ਨਾਲ ਸਪੈਸ਼ਲਿਸਟ ਭਰਤੀ ਕੀਤੇ ਆ।
ਮੰਤਰੀ ਸਾਹਿਬ।